ਜਸਵੀਰ ਕੌਰ ਮੇਰਾ ਨਾਮ।
ਭੈਣ ਜੀ, ਕਦੋਂ ਦੇ ਬੇਟੇ ਦੇ ਹਾਲਾਤ ਹੈ ਤੁਹਾਡੇ ਦੇ?
ਬੇਟੇ ਦੇ ਹਾਲਤ ਤੇ ਬੜੇ ਚਿਰ ਦੀ ਆ, ਦਸ ਸਾਲ ਹੋ ਗਏ ਇਹਨੂੰ ਮੰਜੇ ਤੇ ਪਏ ਨੂੰ।
ਕੀ ਗੱਲ ਹੋਈ ਇਹਨੂੰ? ਕੀ ਕੀ ਦੁੱਖ ਹੈ ਇਹੋ ਜਿਹਾ ਜਿਹੜਾ ਇਹਨੂੰ ਇੰਨਾ ਚਿਰ?
ਪਹਿਲਾਂ ਇਹਨੂੰ ਭੁੱਲ ਗਿਆ ਸੀ।
ਅੱਛਾ ਜੀ।
ਪਾਸੇ ਦਾ ਵਾ। ਪਹਿਲਾਂ ਚਲੋ ਮਾੜਾ ਮੋਟਾ ਤੁਰਿਆ ਫਿਰਦਾ ਸੀ, ਬਾਅਦ 'ਚ ਇਹਦਾ ਬਾਥਰੂਮ ਰੁਕ ਗਿਆ ਸੀ ਤੇ ਬਾਥਰੂਮ ਰੁਕਿਆ ਤੇ ਅਸੀਂ ਫਿਰ ਹਸਪਤਾਲ ਖੜਿਆ, ਫਿਰ ਇਹਦਾ ਆਪਰੇਸ਼ਨ ਕਰਾਇਆ ਵਾ ਤੇ ਬਾਅਦ 'ਚ ਆਪਰੇਸ਼ਨ ਕਰਾਇਆ, ਫਿਰ ਇਹ ਮਹੀਨੇ ਕੁ ਬਾਅਦ ਇਹਦਾ ਪੈਪ ਨਿਕਲ ਗਿਆ। ਵੱਖੀਆਂ ਥਾਣੀ ਬਾਥਰੂਮ ਆਉਣ ਡੈ ਪਿਆ ਤੇ ਬੜੇ ਹਾਲਤ ਮੰਦੀ ਆ ਤੇ ਇਕੱਲੇ ਅਸੀਂ ਰਹਿੰਦੇ ਆ, ਬੜੀ ਮਜਬੂਰੀ ਆ। ਫਿਰ ਅਸੀਂ ਆਪਣੀ ਬੇਟੀ ਕੋ ਆ ਗਏ ਆ।
ਕਿੰਨੇ ਬੇਟੇ ਤੁਹਾਡੇ?
ਇਹੋ ਹੀ ਬੇਟਾ ਆ, ਇਕੱਲਾ ਹੀ।
ਅੱਛਾ ਜੀ, ਤੇ ਤੁਹਾਡੇ ਘਰ ਵਾਲੇ?
ਉਹਨਾਂ ਦੀ ਡੈਥ ਹੋ ਗਈ ਆ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਤਾਂ ਬੜਾ ਚਿਰ ਹੋ ਗਿਆ, ਵੀਹ ਪੰਜੀ ਸਾਲ।
ਔਰ ਤੁਹਾਡੀ ਆਮਦਨ ਦਾ ਹੁਣ ਕੋਈ ਸਾਧਨ ਨਹੀਂ ਹੈਗਾ, ਇਹੋ ਹੀ ਬੇਟੇ ਦੇ ਸਿਰ ਤੇ ਹੀ ਮਤਲਬ ਸਾਰਾ ਕੁਝ?
ਬੇਟੇ ਤੇ ਹੀ ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ ਟਾਈਮ ਪਾਸ ਕਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਦੇ ਆ ਵੀ ਇਹਦਾ ਇਲਾਜ ਹੋ ਜੇ, ਚਲੋ ਜਿਹੜਾ ਵੱਖੀਆਂ ਥਾਣੀ ਬਾਥਰੂਮ ਆਉਂਦਾ ਇਹ ਨਾ ਆਵੇ, ਆਪਣੇ ਰਾਹ ਥਾਣੀ ਆਵੇ। ਵੀ ਅਸੀਂ ਹੁਣ ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਦੱਸਿਆ।
ਕਿੰਨਾ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ?
ਸਾਨੂੰ ਮਜਬੂਰੀ ਨਹੀਂ ਹੈ ਸਾਡੇ ਕੋਲ।
ਸੁਖਵਿੰਦਰ ਸਿੰਘ ਜੀ।
ਸੁੰਦਰ ਜੀ, ਕੀ ਹਾਲਾਤ ਇਹਨਾਂ ਦੇ ਘਰ ਦੇ?
ਹਾਲਾਤ ਇਹਨਾਂ ਦੇ ਘਰ ਦੇ ਬਹੁਤ ਮਾੜੇ ਆ ਜੀ। ਇਹਨਾਂ ਦਾ ਪਿੰਡ ਹੈਗਾ ਮਾਨ ਖਹਿਰਾ, ਇਹ ਫਤਿਹਗੜ੍ਹ ਚੂੜੀਆਂ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ ਆ। ਇਹੋ ਅ, ਬੇਨਤੀ ਕਰਦੇ ਦਾਨੀ ਸੱਜਣਾ ਨੂੰ ਕਿ ਇਹਦਾ ਪੰਜਾਹ ਹਜ਼ਾਰ ਦਾ ਡਾਕਟਰਾਂ ਨੇ ਖਰਚਾ ਦੱਸਿਆ ਤੇ ਜਿਹੜਾ ਇਲਾਜ ਆ ਜਿਹੜਾ ਕੋਈ ਦਾਨੀ ਸੱਜਣੇ ਦਾ ਕਰਵਾ ਕਰਵਾ ਦੇ।
ਇਹਨਾਂ ਦਾ ਇਹੋ ਇਕੱਲਾ ਬੇਟਾ ਹੀ ਆ, ਹੋਰ ਕੋਈ ਘਰ 'ਚ ਕਮਾਉਣ ਵਾਲਾ?
ਕੱਲਾ ਬੇਟਾ ਜੀ, ਕੱਲਾ ਬੇਟਾ ਜੀ, ਕੋਈ ਕਮਾਉਣ ਵਾਲਾ ਨਹੀਂ ਇਹਨਾਂ ਦਾ।